ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਇਸ ਟਾਈਮ ਬੈਠੇ ਹਾਂ ਖੁਲਾਰਾ ਬੇਸ ਕੈਂਪ ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ। ਸਮਾਂ ਸਵੇਰ ਦੇ 8:30, 9 ਦਾ ਸਮਾਂ ਹੋ ਗਿਆ। ਹੁਣ ਆਪਾਂ ਜਾਵਾਂਗੇ ਕੁਆਰੀ ਪਾਸ ਟੌਪ ਤੇ। 3 ਘੰਟਿਆਂ ਦਾ ਸਫ਼ਰ ਆਪਾਂ ਤੁਰ ਕੇ ਇੱਥੋਂ ਤੇ ਵਾਪਸ ਆਪਾਂ ਇੱਥੇ ਹੀ ਫੇਰ ਆਵਾਂਗੇ। ਤਾਂ ਕਰਕੇ ਨਾ ਤਾਂ ਆਪਾਂ ਟੈਂਟ ਪੱਟੀਏ ਤੇ ਨਾ ਕੋਈ ਸਮਾਨ ਚੱਕ ਕੇ ਜਾਈਏ ਨਾਲ, ਖਾਲੀ ਹੱਥ ਜਾਵਾਂਗੇ। ਇੱਥੋਂ ਆ ਕੇ ਇੱਥੇ ਲੰਚ ਕਰਕੇ ਫਿਰ ਸਿੱਧਾ ਥੱਲੇ ਵੱਜਾਂਗੇ ਆਪਾਂ ਕਰਛੀ। ਤੇ ਹੁਣ ਆਪਾਂ ਅੱਜ ਦਾ ਟਰੈਕ ਸ਼ੁਰੂ ਕਰਦੇ ਹਾਂ। ਤਰੀਕਾਂ ਵਾਰ ਅਸੀਂ ਭੁੱਲੇ ਬੈਠੇ ਹਾਂ, ਪਤਾ ਨਹੀਂ ਕਿੰਨੀ ਤਰੀਕ ਹੈ, ਕਿਹੜਾ ਵਾਰ ਅੱਜ। ਸੋ ਹੁਣ ਆਪਾਂ ਚੱਲਦੇ ਹਾਂ ਕੁਆਰੀ ਪਾਸ ਵੱਲ ਨੂੰ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਸਾਰਾ ਕੁਝ ਕਰ ਦਿਓ ਜੀ। ਜੇ ਹਿੰਮਤ ਵਾਲਾ ਬੰਦਾ ਹੋਵੇ ਨਾ ਤੇ ਇਕੱਲੇ ਨੇ ਟਰੈਕ ਕਰਨਾ ਹੋਵੇ ਤਾਂ ਇੱਕ ਦਿਨ ਦਾ ਟਰੈਕ ਹੈ। ਮਤਲਬ ਤੁਸੀਂ ਥੱਲੋਂ ਕਰਛੀ ਤੋਂ ਚੱਲੋ, ਇੱਥੇ ਆ ਕੇ ਆਪਣਾ ਰੁਕੋ, ਰਾਤ ਲਾਓ ਇੱਥੇ ਇੱਕ, ਇਸ ਤੋਂ ਬਾਅਦ ਤੁਸੀਂ ਜਾਓ ਅੱਗੇ ਕੁਆਰੀ ਪਾਸ ਤੇ, ਕੁਆਰੀ ਪਾਸ ਜਾ ਕੇ ਵਾਪਸ ਥੱਲੇ ਕਰਛੀ। ਇੱਕ ਹੀ ਰਾਤ ਲੱਗਦੀ ਰਾਹ ਦੇ ਵਿੱਚ। ਜੇ ਪੁਰਾਣੇ ਸਮੇਂ 'ਚ ਵੇਖੀਏ ਤਾਂ ਸ਼ਾਇਦ ਇਹ ਟਰੈਕ 5-6 ਦਿਨਾਂ ਦਾ ਟਰੈਕ ਆ। ਹੁਣ ਆਪਾਂ ਜਿਹੜਾ ਟਰੈਕ ਕਰਾਂਗੇ ਸਾਰਾ ਹੀ ਮੈਨੂੰ ਲੱਗਦਾ 11-12 ਕਿਲੋਮੀਟਰ ਦਾ ਟਰੈਕ ਆ ਤੇ ਪੂਰਾ ਟਰੈਕ ਇਹ 25 ਕਿਲੋਮੀਟਰ ਵਾਟ ਦਾ। ਪਰ ਹੁਣ ਕੰਪਨੀਆਂ ਕਰਾਉਂਦੀਆਂ ਨਹੀਂ ਗੀਆਂ। ਹੁਣ ਇੱਥੋਂ ਕਰਵਾ ਲਿਆ, ਕੁਆਰੀ ਪਾਸ ਕਰਵਾ ਲਿਆ, ਉਸ ਤੋਂ ਬਾਅਦ ਛੋਟਾ ਪਾਂਗਰ ਚੂਲਾ, ਵੱਡਾ ਪਾਂਗਰ ਚੂਲਾ, ਇਹ ਕਰਵਾ ਕੇ ਵਾਪਸ ਮੋੜ ਲਿਆਉਂਦੇ ਆ। ਜੇ ਇਸੇ ਟ੍ਰੇਲ ਤੋਂ ਪਾਰ ਜਾਣਾ ਹੋਵੇ ਆਪਾਂ ਤਾਂ ਇਦੋਂ ਅੱਗੇ 25 ਕਿਲੋਮੀਟਰ ਵਾਟ ਗਾਂਹ ਜਾ ਕੇ ਫਿਰ ਪਿੰਡ ਸ਼ੁਰੂ ਹੋ ਜਾਂਦੇ ਆ, ਪਾਨਾ ਪਿੰਡ ਸ਼ੁਰੂ ਆ ਜਾਊ। ਪਾਨਾ ਇੱਥੋਂ 25 ਕਿਲੋਮੀਟਰ ਵਾਟ ਆ, ਉੱਥੋਂ ਤੱਕ ਇਹ ਟ੍ਰੇਲ ਚੱਲਦੀ ਆ। ਸੋ ਇਹਨਾਂ ਦੇ ਚਲੋ ਰੁਜ਼ਗਾਰ ਆ ਵਿਚਾਰਿਆਂ ਦਾ, ਇਹਨਾਂ ਨੇ ਵੀ ਕਰਨਾ ਖਾਣਾ ਪੀਣਾ ਆਪਦਾ, ਟੂਰਿਸਟਾਂ ਦੇ ਸਿਰ ਤੋਂ ਹੀ ਖਾਂਦੇ ਆ ਇਹ। ਚੱਲੀ ਜਾਂਦਾ ਕੰਮ ਜਿਵੇਂ ਠੀਕ ਆ ਬਸ। ਕੈਮਰਾ ਆਪਾਂ ਹਰੇਕ ਵਾਰੀ ਕਿਸੇ ਨਾ ਕਿਸੇ ਸੱਜਣ ਮਿੱਤਰ ਤੋਂ ਮੰਗ ਕੇ ਲਿਆਉਣੇ ਹੁੰਦੇ ਆ।
ਅੱਜ ਨਾ ਬਣਾਈ ਯਾਰ।
ਅੱਜ ਵਧੀਆ ਬਣਾ ਦੀਂ ਕੁਛ ਯਾਰ। ਇੱਕ ਤਾਂ ਭੁੱਖ ਲੱਗੀ ਹੁੰਦੀ, ਇੱਕ ਤੂੰ ਚੌਲ ਖਵਾਈ ਜਾਂਦਾ ਉਤੋਂ ਨਿਰੇ। ਉਹ ਸਾਹਮਣੇ ਆ ਗਈ ਮੈਂ ਸ਼ਾਇਦ ਚੌਮੁਖਾ ਚੋਟੀ। ਸਾਰੀ ਬਰਫ਼ ਨਵੀਂ ਪਈ ਅੱਜ ਉਹ। ਆਪਣੇ ਸਾਹਮਣੇ ਜਿੰਨਾ ਵੀ ਇਹ ਗਰਾਊਂਡ ਦਿਸਦਾ, ਇਹ ਸਾਰੀ ਕੈਂਪ ਸਾਈਟ ਆ। ਇੱਧਰ ਤੱਕ ਲੰਬੀ ਚੌੜੀ ਪੂਰੀ, ਵੱਡਾ ਗਰਾਊਂਡ ਆ ਪੂਰਾ। ਆ ਇੱਥੇ ਕਿਸੇ ਕੰਪਨੀ ਦਾ ਬੋਰਡ ਲੱਗਿਆ ਹੋਇਆ, ਇਹਨਾਂ ਦਾ ਲੱਗਿਆ ਇਹ ਕੀ ਸਾਫ਼ ਨਹੀਂ ਦਿਸ ਰਿਹਾ।
ਅੱਜ ਆਪਾਂ ਲਗਭਗ 500 ਮੀਟਰ ਐਲਟੀਟਿਊਡ ਗੇਨ ਕਰਾਂਗੇ। ਵੈਸੇ ਤਾਂ ਕਹਿੰਦੇ ਤੇ ਇਹਨੂੰ ਐਲਟੀਟਿਊਡ ਆ, ਪਰ ਜੇ ਆਪਾਂ ਇਹਨਾਂ ਨੂੰ ਪਹਾੜਾਂ ਦਾ ਐਟੀਟਿਊਡ ਕਹਿ ਦਈਏ ਨਾ, ਗੱਲ ਤਾਂ ਵੀ ਬਣ ਜਾਣੀ ਆ। ਜਿੰਨਾ ਉੱਚਾ ਪਹਾੜ, ਉਹਦਾ ਉਨਾ ਵੱਡਾ, ਉਨਾ ਚੌੜਾ, ਲੰਮਾ ਚੌੜਾ ਐਲਟੀਟਿਊਡ। ਚਾਰ ਪਹਾੜ ਚੜ੍ਹੇ ਆਪਾਂ ਹੌਲੀ ਹੌਲੀ, ਚੌਥਾ ਪਹਾੜ ਆ। शुभम भैया, कैसे हो?
बढ़िया है।
कौन सी कंपनी के साथ काम करते हैं आप?
पर्वत। पर्वत।
पर्वत। और जो tracking उन्होंने लिखा, स्लीपिंग बैग के ऊपर लिखा हुआ है ना? यहीं के रहने वाले, लोकल?
हाँ।
कौन सा गांव है?
तुगासी।
ਤੁਗਾਸੀ। ਆ ਕਰਛੀ ਦੇ ਨਾਲ ਵਾਲਾ ਤੁਗਾਸੀ ਅਗਲਾ ਪਿੰਡ ਹੈ ਨਾ?
हाँ।
ਇਹ ਆਪਣੇ ਮੁੰਡੇ ਦੋ ਆਪਣੇ ਸਾਥੀ ਹੋਰ ਨੇ, ਦੇਹਰਾਦੂਨ ਪੜ੍ਹਾਈਆਂ ਕਰਨ ਵਾਲੇ ਨੇ। ਉਹ ਨਹੀਂ ਜਿਹੜੀ ਤੋਂ ਡਿਗਰੀ ਮਿਲਦੇ ਕੋਟ ਜਾਂ ਡਿਗਰੀ ਤਾਂ ਸਾਡੇ ਛਾਲ ਜਿਹੀ ਮਾਰਦੇ ਹੁੰਦੇ ਆ ਨਾ, ਉਹ ਵਾਲਾ ਮਾਹੌਲ ਹੈ ਨਾ ਬਾਈ। ਓਏ ਲਾ ਤਾਂ ਯਾਰ ਕੈਮਰਾ, ਕੈਮਰਾ ਉਹ ਕੀ ਕਰਦੇ ਹੁੰਦੇ ਆ, ਐਕਸ਼ਨ ਫੱਟੀ ਚ ਮਾਰਿਆ ਕਰਕੇ। ਬੈਠੇ ਬਈ ਇੱਥੇ ਕੁਛ ਨਹੀਂ, ਗੱਲਾਂ ਮਾਰੀ ਜਾਂਦੇ ਆ, ਵਿਹਲੇ ਨਜ਼ਾਰਾ ਲਈ ਜਾਂਦੇ ਆ। ਅਸਲ 'ਚ ਇਹੋ ਜਿਹਾ ਨਜ਼ਾਰਾ ਬਲੌਗ 'ਚ ਨਹੀਂ ਆਉਣਾ ਗਿਆ। ਮਗਰਲਾ ਵਿਊ ਦੇਖਦਾ, ਸ਼ਾਂਤੀ ਆ, ਰੁੱਖ ਆ ਚਾਰ ਚੁਫੇਰੇ, ਕੁਛ ਨਹੀਂ ਹੈਗਾ, ਚਿੱਤ ਖਿੜਿਆ ਪਿਆ ਪੂਰਾ। ਐ ਸ਼ੁਭਮ, ਆਪਣਾ ਗਾਈਡ ਥੋੜਾ ਜਿਹਾ ਠੰਡਾ ਯਾਰ।
ठंडा है नहीं, माहौल में ठंडा हो गया।
ਉੱਚੀ ਤਾਂ। ਇਸ ਟਰੈਕ ਤੇ ਆਪਣਾ ਇਹ ਤੀਜਾ ਬਗਿਆਲ ਆ ਗਿਆ, ਬਗਿਆਲ ਚੱਠਾ ਗਰਾਊਂਡ। ਮਗਰ ਆਪਾਂ ਇੱਕ ਤੇ ਟੈਂਟ ਲਾਇਆ ਹੋਇਆ ਸੀਗਾ ਪੱਧਰੇ ਮੈਦਾਨ 'ਚ, ਉਸ ਤੋਂ ਅਗਾਂਹ ਇੱਕ ਪੱਧਰਾ ਮੈਦਾਨ ਹੋਰ ਆਇਆ ਤੇ ਇੱਕ ਆਹ ਤੀਜਾ ਮੈਦਾਨ ਆ ਗਿਆ ਹੁਣ। ਇਹ ਬਹੁਤ ਲੰਬਾ ਚੌੜਾ। ਮੈਂ ਇਸ ਟਾਈਮ ਹੁਣ 3800 ਮੀਟਰ ਦੀ ਉਚਾਈ ਤੇ ਆ। 3800 ਤੋਂ ਲੈ ਕੇ 3900 ਮੀਟਰ ਦੇ ਵਿਚਕਾਰ ਆ ਕੇ ਟਰੀ ਲਾਈਨ ਖਤਮ ਹੋ ਜਾਂਦੀ ਹੈ। ਟਰੀ ਲਾਈਨ ਮਤਲਬ ਜਿਹੜੇ ਆਹ ਚੀਲ ਦੇ ਰੁੱਖ ਨੇ ਜਾਂ ਹੋਰ ਕੋਈ ਵੀ ਦਰਖਤ ਆ, ਉਦੋਂ ਉੱਪਰ ਆਪਾਂ ਨੂੰ ਦਰਖਤ ਨਹੀਂ ਮਿਲੂ, ਸਿਰਫ ਇਕੱਲਾ ਘਾਹ ਹੋਊਗਾ। ਬਸ ਵੱਧ ਤੋਂ ਵੱਧ ਦਰਖਤ 3900 ਮੀਟਰ ਤੱਕ ਹੁੰਦੇ ਆ। ਤੇ ਹੁਣ ਆਪਾਂ 3900 ਮੀਟਰ ਦੇ ਨੇੜੇ ਹੀ ਆ। ਤੇ ਇਦੂੰ ਅਗਾਂਹ ਜਿਹੜੇ ਆਪਣੇ ਮੇਰੇ ਮਗਰ ਰੁੱਖ ਦਿਸੀ ਜਾਂਦੇ ਆ, ਇਹ ਸਾਰੇ ਖਤਮ ਹੋ ਜਾਣਗੇ, ਸਿਰਫ ਇਕੱਲਾ ਘਾਹ ਹੋਊਗਾ। ਤੇ ਉਦੋਂ ਉੱਪਰ ਜਾ ਕੇ ਫਿਰ ਘਾਹ ਵੀ ਹੌਲੀ ਹੌਲੀ ਮੁੱਕਦਾ ਜਾਂਦਾ। ਜੇ ਨਿਗਾਹ ਮਾਰੀਏ ਤਾਂ ਇੰਨਾ ਲੰਮਾ ਚੌੜਾ ਗਰਾਊਂਡ ਆ, ਉਹ ਪੂਰਾ ਅੱਗੇ ਤੱਕ ਆ। ਲਗਭਗ ਇਹ 2-2.5 ਕਿਲੋਮੀਟਰ ਵਾਟ ਲੰਬਾ। ਹੁਣ ਆਪਾਂ ਪਹੁੰਚ ਗਏ ਹਾਂ ਜੀ ਝੰਡੀ ਟੌਪ ਤੇ ਇੱਥੋਂ ਦਾ ਬਣਦਾ ਵਿਊ ਦੇਖੋ ਸੰਗਤੋ। ਇੱਧਰੋਂ ਆਪਾਂ ਚੱਲ ਕੇ ਆਏ ਆ ਤੇ ਆਹ ਰਸਤਾ ਜਾ ਵੜਿਆ ਇੱਧਰੋਂ ਪਾਂਗਰ ਚੁਲਾ ਵਾਸਤੇ ਤੇ ਆਹ ਆਪਣਾ ਕੌਰੀ ਪਾਸ, ਉਹ ਸਾਹਮਣੇ ਕੌਰੀ ਪਾਸ ਆ। ਆਹ ਝੰਡਾ ਦਿਸੀ ਜਾਂਦਾ ਜਿੱਥੇ।
ਹੁਣ ਜਿਹੜੀ ਆਪਣੀ ਟੀਮ ਆ ਬਾਈ, ਉਹ ਦੋ ਹਿੱਸਿਆਂ 'ਚ ਵੰਡੀ ਗਈ। ਅੱਧੇ ਕਹਿੰਦੇ ਇੱਧਰ ਨੂੰ ਜਾ ਕੇ ਉੱਥੋਂ ਵਿਊ ਦੇਖ ਕੇ ਆਉਣਾ, ਅੱਧੇ ਕਹਿੰਦੇ ਉੱਥੋਂ ਜਾ ਕੇ ਦੇਖਣਾ। ਉਹ ਇਹਨਾਂ ਦੀ ਮਰਜ਼ੀ ਆ, ਜਿਵੇਂ ਕਹਿਣਗੇ ਆਪਾਂ ਮਗਰ ਲੱਗ ਜਾਂਗੇ ਇਹਨਾਂ ਦੀ। ਸਲਾਹ ਕਰੀ ਜਾਂਦੇ ਮੁੰਡੇ, ਕਰੋ ਸਲਾਹ ਕਿੱਧਰ ਜਾਣਾ ਬਈ। ਇੱਥੋਂ ਆਪਣੀ ਟੀਮ ਬਈ ਦੋ ਹਿੱਸਿਆਂ 'ਚ ਵੰਡੀ ਗਈ, ਦੋ ਚੋਬਰ ਤਾਂ ਹੋ ਗਏ ਇੱਧਰ ਜਾਣਾ, ਦੋ ਇੱਧਰ ਮਗਰ ਰਹਿ ਗਏ ਆਪਣੇ। ਆਪਾਂ ਇੱਧਰ ਨੂੰ ਚੱਲ ਪਏ ਆ। ਜਿੱਧਰ ਉਹ ਜਾਂਦੇ ਉਧਰਲੇ ਪਾਸੇ ਪਾਂਗਰ ਚੂਲਾ ਦਾ ਵਿਊ ਆ, ਇਧਰਲੇ ਪਾਸੇ ਕੌਰੀ ਪਾਸ ਆ। ਜੇ ਹਮਾਰਾ ਗਾਈਡ ਹੈ ਔਰ ਜੇ ਹਮਾਰੀ ਟੀਮ, ਲੱਭ ਕੇ ਦਿਖਾਓ ਕਿੱਥੇ ਆ। ਪਿੱਛੇ ਹੀ ਰਹਿ ਰੂਗੇ ਕਿਤੇ। ਦੋ ਤਾਂ ਆ ਖੜੇ ਤੇ ਦੋ ਕਿਤੇ ਇੱਧਰ ਹੋਣਗੇ। ਕਿੱਥੇ ਹੋਏ? ਉਹ ਜਾਂਦੇ ਨਾ, ਦੋ ਆ ਫਿਰਦੇ। ਓਏ ਆ ਜਾਓ ਭਰਾਵਾ। ਇਹ ਜੇ ਸਹੀ ਕੈਮਰਾ ਕਰੀਏ ਨਾਰਮਲ ਤੇ ਤਾਂ ਇਹ ਆਪਣੇ ਤੋਂ ਇੰਨੀ ਦੂਰ ਆ, ਬੰਦਾ ਨਹੀਂ ਦਿਸਦਾ ਆਪਾਂ ਨੂੰ। ਗਾਈਡ ਦੇ ਜਮਾ ਸਿਰ ਦੇ ਨਾਲ ਦੀ ਦਿਖ ਰਿਹਾ ਆਪਾਂ ਨੂੰ ਝੰਡੀ ਟੌਪ, ਝੰਡੀ ਨਹੀਂ ਸੱਚ, ਕੁਆਰੀ ਟੌਪ। ਆਹ ਵਾਲਾ ਪਾਸ ਆ, ਇੱਧਰ ਦੀ ਰਾਹ ਜਾਂਦਾ ਗਾਈਡ ਦੇ ਸਿਰ ਦੇ ਉੱਤੋਂ ਦੀ।
आप किधर जा रहे हैं भैया?
हाँ जी।
किधर जा रहे हैं?
उधर।
पाना?
पाना जी।
पाना जा रहे हैं?
हाँ जी।
टूरिस्ट है क्या, लोकल हैं आप?
हाँ जी, लोकल।
लड़का है आपका?
हाँ जी। नहीं, लड़का है नहीं।
पाना कितना होगा यहाँ से?
होगा 5 किलोमीटर।
500 ना, इसके नीचे डाउन ही है पाना ना?
हाँ, हाँ।
बीड़ी सिगरेट है?
बीड़ी पीते हैं?
हाँ। ਪਹੁੰਚ ਗਏ ਆਪਾਂ ਟੌਪ ਤੇ। ਟੌਪ ਉਹ ਜਗ੍ਹਾ ਹੁੰਦੀ ਆ ਜਿਹੜੀ ਦੋ ਘਾਟੀਆਂ ਨੂੰ ਆਪਸ ਵਿੱਚ ਦੇ ਵੰਡਦੀ ਆ। ਇਦੂੰ ਅੱਗੇ ਆ ਸਾਰੀ ਆ ਗਈ ਨਿਰਮਲਾ ਘਾਟੀ, ਜਿਹਨੂੰ ਆਪਣੇ ਅੱਗੇ ਦਿਸਦੀ ਆ। ਤੇ ਆਪਣੇ ਮਗਰਲੀ ਜਿਹੜੀ ਹੈਗੀ ਆ, ਜਿੱਥੇ ਆਪਾਂ ਹੁਣ ਤੱਕ ਸਫ਼ਰ ਕੀਤਾ, ਉਹ ਹੈਗੀ ਆ ਨੀਤੀ ਘਾਟੀ। ਇਹ ਆਪਣਾ ਗਾਈਡ ਆ। Thank you brother, बहुत अच्छा ट्रैक करवाया आपने। ਔਰ ਇੱਥੋਂ ਹੀ ਸਾਰਾ ਚਾਰ ਚੁਫੇਰੇ ਦਾ ਵਿਊ ਦਿਸਦਾ। ਉੱਪਰ ਮੰਦਰ ਹੈ ਨਾ ਭਈਆ ਉੱਪਰ? ਹਰੇਕ ਚੋਟੀ ਦੀ ਮਾਨਤਾ, ਜਿਹੜੀ ਸਭ ਤੋਂ ਉੱਚੀ ਜਗ੍ਹਾ ਹੁੰਦੀ ਆ, ਉੱਥੇ ਮੰਦਰ ਬਣਿਆ ਹੋਇਆ। ਲੋਕਲ ਲੋਕ ਟੀਸੀਆਂ ਨੂੰ, ਚੋਟੀਆਂ ਨੂੰ ਪੂਜਦੇ ਆ ਤੇ ਟੂਰਿਸਟਾਂ ਨੂੰ ਉੱਪਰ ਜਾਣ ਤੋਂ ਮਨਾ ਵੀ ਕਰ ਦਿੰਦੇ ਕਈ ਵਾਰ। हम जा सकते हैं ऊपर? ਸਵੇਰ ਦਾ ਸਮਾਂ ਹੋ ਗਿਆ 11:30 ਦਾ ਤੇ ਆਪਾਂ ਕੁਆਰੀ ਪਾਸ ਦੇ ਸਮਿਟ ਪੁਆਇੰਟ ਤੇ ਬੈਠੇ ਆ। ਬਾਬਾ ਜੀ ਦੇ ਝੰਡੇ ਝੂਲੇ ਜਾਂਦੇ ਆ। ਇਹਨਾਂ ਦੀ ਛਤਰ ਛਾਇਆ ਹੇਠ ਆਪਾਂ ਟਰੈਕ ਪੂਰਾ ਕੀਤਾ। ਠੀਕ ਹੈ ਨਾ ਭਈਆ?
ठीक है।
ਹੁਣ ਆਪਾਂ ਇਸ ਟਾਈਮ ਖੜੇ ਹਾਂ ਕੁਆਰੀ ਪਾਸ ਤੇ। ਪਾਸ ਆਪਾਂ ਸਮਿਟ ਕਰ ਲਿਆ 2 ਕਿਲੋਮੀਟਰ ਹੋਰ ਤੇ। ਹੁਣ ਆਪਾਂ ਇੱਥੋਂ ਵਾਪਸ ਚੱਲਦੇ ਹਾਂ ਪਿੰਡ ਕਰਸ਼ੀ, ਜਿੱਥੋਂ ਆਪਾਂ ਟਰੈਕ ਸ਼ੁਰੂ ਕੀਤਾ। ਕਰਸ਼ੀ ਤੋਂ ਫਿਰ ਆਪਾਂ ਜਾਵਾਂਗੇ ਜੋਸ਼ੀਮਠ ਤੇ ਫਿਰ ਜਾਵਾਂਗੇ ਅੱਗੇ ਹੇਮਕੁੰਟ ਸਾਹਿਬ ਵੱਲ ਨੂੰ। ਹੁਣ ਆਪਾਂ ਥੱਲੇ ਉਤਰਦੇ ਹਾਂ। ਉਤਰਨਾ ਤਾਂ ਸੌਖਾ ਹੀ ਹੁੰਦਾ, ਚੜ੍ਹਨ ਵੇਲੇ ਜੀਭ ਬਾਹਲੀ ਨਿਕਲਦੀ ਹੈ।
ਠੀਕ ਹੈ ਬਾਬਾ ਕੌਰੀ ਪਾਸ ਜੀ, ਫਿਰ ਮਿਲਾਂਗੇ ਕਦੇ, ਕਿਸਮਤ 'ਚ ਲਿਖਿਆ ਹੋਇਆ ਤਾਂ। ਆਹ ਜਾਂਦੀ ਹੈ ਪਗਡੰਡੀ ਵਾਪਸੀ ਵਾਲੀ ਆਪਣੀ। ਉਹ ਸਾਹਮਣੇ ਰਹਿ ਗਿਆ ਝੰਡੀ ਟੌਪ, ਤੇ ਇੱਥੋਂ ਉਹ ਰਹਿ ਗਿਆ ਪਾਂਗਰਚੂਲਾ ਪੀਕ, ਥੋੜੀ ਜਿਹੀ ਦਿਸਦੀ ਆ। ਜਿਹੜੀ ਆਹ ਵਾਲੀ ਪੀਕ ਆ ਨਾ, ਹਜੇ ਬਰਫ਼ ਨਹੀਂ ਪਈ ਪ੍ਰੋਪਰ ਇੱਥੇ। ਇਹ ਵੱਡਾ ਪਾਂਗਰਚੂਲਾ ਪੀਕ ਆ। ਸਿਕੰਦਰ ਭਾਜੀ, ਜੇ ਤੁਸੀਂ ਇਹ ਵਲੌਗ ਦੇਖ ਰਹੇ ਹੋ ਤਾਂ ਸਾਹਮਣੇ ਵਾਲੀ ਜਗ੍ਹਾ ਪਹਿਚਾਨੋ ਕਿਹੜੀ ਆ, ਜਿੱਥੇ ਤੁਸੀਂ ਦਸਤਾਨੇ ਚਲਾ ਕੇ ਮਾਰੇ ਸੀ ਨਾ ਲਾਹ ਕੇ, ਵੀ ਭਾਰੇ ਹੋ ਗਏ, ਮੈਥੋਂ ਚੱਕੇ ਨਹੀਂ ਜਾਂਦੇ। ਇਹ ਉਹ ਵਾਲੀ ਰਿੱਜ ਆ ਬਾਈ ਮੇਰੇ, ਜਿਹੜੀ ਆਹ ਹਰੇ ਵਾਲੇ ਘਾਹ ਵਾਲੀ ਆ। ਤੂੰ ਉਸ ਪਹਾੜ ਦੇ ਉੱਤੋਂ ਦੀ ਆਇਆ ਸੀ ਬਾਈ। ਇੱਧਰ ਆ ਜਾ ਕਾਕਾ ਜੀ। 1 ਵੱਜ ਗਿਆ ਦੁਪਹਿਰ ਦਾ ਤੇ ਆਪਾਂ ਵਾਪਸ ਆ ਗਏ ਝੰਡੀ ਟੌਪ। ਹੁਣ ਆਪਾਂ ਇੱਥੋਂ ਥੱਲੇ ਚੱਲਦੇ ਹਾਂ, ਘੰਟੇ 'ਚ ਥੱਲੇ ਪਹੁੰਚ ਜਾਂਗੇ ਹੋਰ। ਆਹ ਗਰਾਊਂਡ ਪਾਰ ਕਰਨਾ ਸਾਰਾ ਆਪਾਂ। ਆਪਾਂ ਉਸੇ ਗਰਾਊਂਡ 'ਚ ਆ ਗਏ ਹਾਂ ਜਿੱਥੇ ਆਪਾਂ ਟੈਂਟ ਲਾਇਆ ਸੀਗਾ। ਆਪਣੇ ਮਗਰੋਂ ਇੱਕ ਟੀਮ ਇੱਥੇ ਹੋਰ ਆ ਗਈ ਆ, ਉਹਨਾਂ ਨੇ ਵੀ ਟੈਂਟ ਕੱਢ ਲਿਆ। ਜਾਣ ਵੇਲੇ ਟੈਂਟ ਹੈ ਨਹੀਂ ਸੀ। ਇਹ ਕਿਸੇ ਨਵੇਂ ਟੀਮ ਦੇ ਟੈਂਟ ਨੇ। ਆਪਣੇ ਟੈਂਟ ਰਹਿ ਗਏ ਇੱਧਰਲੇ ਪਾਸੇ, ਇਹਦੇ ਓਹਲੇ ਜੇ। ਇੱਥੇ ਲੱਗੇ ਹੋਏ ਆ ਇਹ ਵਾਲੇ ਟੈਂਟ ਤੇ ਆਪਣੀ ਟੀਮ ਉਹ ਬੈਠੀ ਸਾਹਮਣੇ। ਇੱਥੋਂ ਸ਼ਾਇਦ ਥੋੜੇ ਥੋੜੇ ਟੈਂਟ ਦਿਖਦੇ ਹੋਣਗੇ।
ਦੁਪਹਿਰ ਦੇ ਹੋ ਗਏ 1:45 ਤੇ ਆਪਾਂ ਵਾਪਸ ਪਹੁੰਚ ਗਏ ਆਪਣੇ ਬੇਸ ਕੈਂਪ ਤੇ। ਆ ਬੈਠੇ ਚੋਬਰ, ਇਹ ਰਾਹ 'ਚ ਹੀ ਮੁੜਿਆ ਇੱਦੇ। ਬੱਚਾ ਟਰੈਕਰ ਹੈ ਜੀ, ਬੱਚਾ ਟਰੈਕਰ। ਦੁਪਹਿਰੇ ਖਾ ਲਏ ਵੀ ਆਪਾਂ ਚੌਲ ਤੇ ਦਾਲ। ਬੇਸ ਕੈਂਪ ਤੋਂ ਹੁਣ ਥੱਲੇ ਚੱਲਦੇ ਆਂ। ਥੱਲੇ ਹੁਣ ਆਪਾਂ ਕਰਛੀ ਜਾ ਕੇ ਰੁਕਾਂਗੇ ਆਪਣੇ ਬੇਸ ਕੈਂਪ ਤੇ। 4-5 ਵੱਜ ਜਾਣੇ ਆਪਾਂ ਨੂੰ ਥੱਲੇ ਜਾਂਦਿਆਂ ਨੂੰ। ਮਗਰਲੇ ਬਲੌਗ 'ਚ ਤੁਸੀਂ ਦੇਖਿਆ ਹੋਣਾ, ਮੇਰੇ ਗਲ 'ਚ ਜਿਹੜਾ ਉਹ ਮਿਲਟਰੀ ਵਾਲਿਆਂ ਦਾ ਮਫਲਰ ਜਿਹਾ ਹੁੰਦਾ, ਉਹ ਹੈ ਨਹੀਂ ਸੀਗਾ, ਉਹ ਡਿੱਗ ਪਿਆ ਸੀਗਾ। ਜਿੱਥੋਂ ਡਿੱਗਿਆ ਸੀ ਤਾਂ ਮੈਂ ਰੱਖ ਕੇ ਭੁੱਲਿਆ ਸੀ ਅਸਲ 'ਚ, ਉੱਥੇ ਹੀ ਪਿਆ। ਹੁਣ ਆਪਾਂ ਇੱਥੋਂ ਚੱਕ ਲਾਂਗੇ ਤਾਂ ਫਿਰ ਫੌਜੀ ਵੀਰ ਬਣ ਜਾਵਾਂਗੇ। ਆਹ ਪਿਆ, ਕੱਲ੍ਹ ਭੁੱਲ ਕੇ ਗਿਆ ਸੀ ਮੈਂ। ਅੱਧ ਵਿਚਾਲੇ ਜਾ ਗਿਆ ਆਪਾਂ ਟਰੈਕ ਦੇ, ਹੋਰ ਘੰਟੇ ਤੱਕ ਥੱਲੇ ਪਹੁੰਚ ਜਾਵਾਂਗੇ। ਕੁਛ ਆਪਣੇ ਨਾਲ ਦੇ ਬੰਦੇ ਉਹ ਸਾਹਮਣੇ ਜਾਂਦੇ ਆ ਥੱਲੇ, ਅੱਧੇ ਕੁ ਹਜੇ ਤੱਕ ਤਾਂ ਮੈਂ ਇਹਨਾਂ ਦੇ ਵਿਚਾਲੇ ਜੇ ਲੱਗਿਆ ਹੋਇਆ। ਸਾਹਮਣੇ ਜਿਹੜੇ ਟੈਂਟ ਦਿਸੀ ਜਾਂਦੇ ਆ, ਇਹ ਜਗ੍ਹਾ ਹੈਗੀ ਆਪਣਾ ਅਖਰੋਟਪੁਰ, ਜਿੱਥੇ ਆਪਣੇ ਪਹਿਲੇ ਦਿਨ ਟੈਂਟ ਲੱਗਿਆ ਸੀਗਾ। ਤੇ ਇਹਨਾਂ ਦੇ ਟੈਂਟ ਵੇਖ ਕੇ ਲੱਗਦਾ ਵੀ ਇਹ ਕੋਈ ਵੱਡੀ ਕੰਪਨੀ ਆ, ਜਿੰਨਾ ਤਾਮਾ ਜਾਮਾ ਨਾਲ ਚੱਕੀ ਫਿਰਦੇ ਆ। ਇਹ india ਹਾਈਕਸ ਹੋ ਸਕਦੀ ਆ। ਚੱਲ ਜੀ ਮੈਂ ਦੱਸ ਦਿਆਂ ਹੁਣ ਤਾਂ ਮੈਂ ਦਿੱਤਾ ਇਹਨਾਂ ਨੂੰ 2500 ਰੁਪਈਆ ਜੋਸ਼ੀ ਮਠ ਤੋਂ ਜੋਸ਼ੀ ਮਠ ਦਾ ਇੱਕ ਬੰਦੇ ਦਾ। ਜੇ ਤੁਸੀਂ ਆਪਣੇ ਆਪੇ ਟਰੈਕ ਕਰਨਾ ਨਾ, ਫਿਰ ਇਹ 2-3 ਹਜ਼ਾਰ ਰੁਪਏ ਦੀ ਮਾਰੀ ਆ। ਦੋ ਰਾਤਾਂ ਲੱਗਦੀਆਂ ਰਾਹ ਦੇ ਵਿੱਚ, ਓਨਾ ਕੁ ਸਮਾਨ ਚੱਕ ਲਓ ਨਾਲ ਖਾਣ ਪੀਣ ਵਾਲਾ, ਤੇ ਵਧੀਆ ਡੰਡੀ ਬਣੀ ਹੋਈ ਹੈ ਇਹੋ ਜੀ। ਸਾਹਮਣੇ ਦਿਸਦਾ ਪਿੰਡ ਕਰਸ਼ੀ ਤੇ ਆਪਣਾ ਬੇਸ ਕੈਂਪ, ਇੱਥੇ ਪਹੁੰਚਣਾ ਆਪਾਂ। ਜਿਹੜਾ ਹਰੀ ਜੀ ਛੱਤ ਵਾਲਾ, ਇਹ ਬੇਸ ਕੈਂਪ ਆ ਆਪਣਾ। ਆਪਾਂ ਨੂੰ ਲਗਭਗ ਹੋਰ ਵੀ 25 ਮਿੰਟ ਲੱਗਣੇ ਥੱਲੇ ਪਹੁੰਚਣ ਦੇ, ਪਹੁੰਚ ਜਾਂਗੇ ਹੌਲੀ ਹੌਲੀ। ਟਰੈਕ ਆਪਾਂ ਲਗਭਗ ਮੁਕੰਮਲ ਕਰ ਲਿਆ। ਇਦੋਂ ਬਾਅਦ ਜੰਗਲ ਸਾਰਾ ਮੁੱਕ ਗਿਆ, ਸੜਕ ਮਿਲ ਗਈ ਹੈ, ਪਿੰਡ ਆ ਗਿਆ ਕਰਸ਼ੀ। ਜਿੱਦਣ ਦੇ ਅਸੀਂ ਇੱਥੇ ਆਏ ਆ ਫੁੱਲ ਮੀਂਹ ਪਈ ਜਾਂਦਾ, ਅੱਜ ਵੀ ਮੀਂਹ ਵਾਲਾ ਮਾਹੌਲ ਪੂਰਾ ਹੀ ਬਣ ਗਿਆ। ਆਪਣਾ ਰਹਿ ਗਿਆ ਲਗਭਗ 10-12 ਮਿੰਟ ਦਾ ਰਾਹ, ਉਹ ਸਾਹਮਣੇ ਆਪਣਾ ਹੋਮ ਸਟੇ ਆ, ਉੱਥੇ ਪਹੁੰਚਦੇ ਆ, ਫਿਰ ਸਾਹ ਲੈਂਦੇ ਆ ਸਵਾਰ ਕੇ ਲੰਮਾ ਚੌੜਾ। ਕੰਮ ਉਹੀ ਹੋ ਗਿਆ ਜਿਹੜਾ ਇਸ ਵੇਲੇ ਹਰ ਰੋਜ਼ ਹੀ ਹੁੰਦਾ, ਮੀਂਹ ਆ ਗਿਆ, ਹੁਣ ਇਹਨੇ ਵਧੀ ਜਾਣਾ ਤੇ ਅੱਧੀ ਰਾਤ ਤੱਕ ਨਾ ਇਹ ਬਹੁਤ ਬੁਰਾ ਹਾਲ ਕਰੂਗਾ। ਅਸੀਂ ਆਪਾਂ ਕੋਲ ਹੀ ਪਹੁੰਚ ਗਏ ਆ, ਥੱਲੇ ਪਿੰਡ ਆ ਗਿਆ ਵੀ ਸਾਰਾ। ਇੱਥੇ ਕਿਸੇ ਦੀ ਛੱਤ ਥੱਲੇ ਰੁਕਦੇ ਆ। ਜਮਾਂ ਰਾਹ ਤੇ ਪਹੁੰਚ ਗਏ ਵੀ ਆਪਾਂ। ਉੱਥੇ ਸਾਹਮਣੇ ਇੱਕ ਸ਼ੈੱਡ ਬਣਿਆ ਹੋਇਆ, ਉੱਥੇ ਖੜਦੇ ਆ। ਆਹ ਬਣ ਗਿਆ ਸ਼ੈੱਡ, ਜਮਾਂ ਮੌਕੇ ਤੇ ਪਹੁੰਚ ਗਏ ਆਪਾਂ। ਹੁਣ ਨਹੀਂ ਮੀਂਹ ਦਾ ਕੋਈ ਚੱਕਰ। 5:15 ਦਾ ਸਮਾਂ ਹੋ ਗਿਆ। ਟਰੈਕ ਮੁਕੰਮਲ ਕਰਕੇ ਆਪਾਂ ਰੋਡ ਤੇ ਆ ਗਏ ਆ। ਵੈਸੇ ਵੀ ਆਪਾਂ ਰੋਡ ਤੇ ਹੀ ਆ। ਤੇ ਉਹ ਸਾਹਮਣੇ ਆਪਣਾ ਹੋਮ ਸਟੇ।
ਐ ਲੱਗੀ ਜਾਂਦਾ ਜਿਵੇਂ ਮੈਰਾਥਨ ਭੱਜ ਕੇ ਆਏ ਹੁੰਦੇ ਆ। ਅੱਜ ਲਗਭਗ ਆਪਾਂ 15 ਕਿਲੋਮੀਟਰ ਦਾ ਸਫ਼ਰ ਕੀਤਾ ਸਵੇਰ ਤੋਂ ਲੈ ਕੇ ਹੁਣ ਤੱਕ ਦਾ।